ਅਮਰੀਕਾ ਦੇ ਰਾਸ਼ਟਰਪਤੀ donald Trump ਦੇ ਵੱਲੋਂ ਜਦੋਂ ਤੋਂ ਸੱਤਾ ਸੰਭਾਲੀ ਗਈ ਹੈ, ਦੱਸਦੇ ਕਿ ਕਈ ਵੱਡੇ ਫੈਸਲੇ ਲਏ ਗਏ ਨੇ, ਕਈ ਵੱਡੇ ਐਲਾਨ ਕੀਤੇ ਗਏ ਨੇ, ਜਿਸ ਨੇ ਪੂਰੀ ਦੁਨੀਆ ਨੂੰ ਹੈਰਾਨ ਕੀਤਾ ਹੈ। ਤਾਂ ਹੁਣ ਇੱਕ ਹੋਰ ਵੱਡਾ ਫੈਸਲਾ donald Trump ਦੇ ਵੱਲੋਂ ਲਿਆ ਗਿਆ। ਦੱਸ ਦਈਏ ਕਿ ਉਸਨੇ Alcatraz Jail ਦੇ ਦਰਵਾਜ਼ੇ ਜਿਹੜੇ ਨੇ ਤਾਲੇ ਬਾਹਠ ਸਾਲਾਂ ਬਾਅਦ ਫਿਰ ਤੋਂ ਖੋਲ੍ਹਣ ਦੇ ਹੁਕਮ ਕਰ ਦਿੱਤੇ ਨੇ ਜਾਰੀ। ਔਰ ਉੱਥੇ ਤੁਹਾਨੂੰ ਦੱਸ ਦਈਏ ਕਿ ਅਫਸਰਾਂ ਨੂੰ ਕਿਹਾ ਗਿਆ ਕਿ ਜਲਦ ਤੋਂ ਜਲਦ ਇਸ ਜੇਲ੍ਹ ਦੀ ਮੁਰੰਮਤ ਕੀਤੀ ਜਾਵੇ ਤਾਂ ਜੋ ਖਤਰਨਾਕ ਅਪਰਾਧੀਆਂ ਨੂੰ ਇਸ ਜੇਲ੍ਹ ਦੇ ਵਿੱਚ ਰੱਖਿਆ ਜਾਵੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੀ ਇਸ ਜੇਲ੍ਹ ਦੇ ਵਿੱਚ ਰੱਖਿਆ ਜਾਵੇਗਾ। ਤਾਂ ਖਤਰਨਾਕ ਤਜਰਬੇ ਵਾਲੇ ਵਿਅਕਤੀ Alcatraz Jail ਦੇ ਵਿੱਚ ਜਿਹੜੇ ਕਿ ਰੱਖੇ ਜਾਣਗੇ। ਉੱਥੇ ਤੁਹਾਨੂੰ ਦੱਸ ਦਈਏ ਕਿ donald Trump ਦੇ ਵੱਲੋਂ ਪਹਿਲਾਂ ਤਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਿਹੜਾ ਕਿ ਵਾਪਸ ਭੇਜਿਆ ਗਿਆ ਉਹਨਾਂ ਦੇ ਦੇਸ਼, ਲੇਕਿਨ ਹੁਣ ਕਿਸੇ ਵੀ ਹਾਲਤ ਦੇ ਵਿੱਚ ਉਹਨਾਂ ਨੂੰ ਵਾਪਸ ਨਹੀਂ ਭੇਜਿਆ ਜਾਵੇਗਾ। ਚਾਹੇ ਤੁਸੀਂ ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਓ, ਤੁਸੀਂ ਸਰਕਾਰਾਂ ਨੂੰ ਮਿੰਨਤਾਂ ਤਰਲੇ ਕਰੋਗੇ, ਲੇਕਿਨ ਤੁਹਾਡੇ ਬੱਚੇ ਵਾਪਸ ਨਹੀਂ ਆ ਸਕਣਗੇ। ਤਾਂ ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਕਿਸੇ ਵੀ ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਤੁਸੀਂ U S A ਦੇ ਵਿੱਚ ਐਂਟਰ ਨਾ ਕਰੋ। ਹਾਲਾਂਕਿ ਕਿਸੇ ਵੀ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਐਂਟਰ ਨਾ ਕਰੋ। ਜੇਕਰ ਜਾਣਾ ਹੈ ਤਾਂ ਸਹੀ ਤਰੀਕੇ ਦੇ ਨਾਲ ਜਿਹੜਾ ਤੁਸੀਂ ਉਸ ਦੇਸ਼ ਦੇ ਵਿੱਚ ਜਾਓ, ਉੱਥੇ ਸਟੱਡੀ ਕਰੋ, ਵਰਕ ਕਰੋ, ਤੁਹਾਨੂੰ ਜਿਹੜੇ ਵੀਜ਼ੇ ਦਿੱਤੇ ਜਾਂਦੇ ਨੇ ਉਸ ਦੇ ਤਹਿਤ ਤੁਸੀਂ ਜਾ ਸਕਦੇ ਹੋ, ਲੇਕਿਨ ਗਲਤ ਤਰੀਕੇ ਦੇ ਨਾਲ ਜਾਣ ਦੀ ਗਲਤੀ ਨਾ ਕਰਨਾ। ਅਮਰੀਕੀ ਰਾਸ਼ਟਰਪਤੀ donald Trump ਨੇ Alcatraz Jail ਨੂੰ ਦੁਬਾਰਾ ਖੋਲ੍ਹਣ ਦਾ ਐਲਾਨ ਕੀਤਾ ਹੈ। ਉਸਨੇ ਐਤਵਾਰ ਨੂੰ ਸੋਸ਼ਲ ਮੀਡੀਆ ਤੇ ਕਿਹਾ ਕਿ ਉਹ ਇੱਥੇ ਸਭ ਤੋਂ ਖਤਰਨਾਕ ਅਪਰਾਧੀਆਂ ਨੂੰ ਰੱਖੇਗਾ। Trump ਨੇ ਕਿਹਾ ਕਿ ਉਹਨਾਂ ਨੇ ਨਿਆਂ ਵਿਭਾਗ, ਐਫ ਬੀ ਆਈ ਅਤੇ ਹੋਮਲੈਂਡ ਸਿਕਿਉਰਿਟੀ ਨੂੰ Alcatraz ਦੇ ਮੁੜ ਨਿਰਮਾਣ ਦੇ ਲਈ ਮਿਲ ਕੇ ਕੰਮ ਕਰਨ ਦਾ ਹੁਕਮ ਦਿੱਤਾ ਹੈ। Trump ਨੇ ਕਿਹਾ ਕਿ Alcatraz ਨੂੰ ਦੁਬਾਰਾ ਖੋਲ੍ਹਣ ਦਾ ਮਤਲਬ ਸੱਚਮੁੱਚ ਕਾਨੂੰਨ ਵਿਵਸਥਾ ਨੂੰ ਬਹਾਲ ਕਰਨਾ ਹੈ। ਅਮਰੀਕਾ ਨੇ ਹਾਲ ਹੀ ਦੇ ਵਿੱਚ ਮੱਧ ਅਮਰੀਕੀ ਦੇਸ਼ ਅਤੇ ਸਲਵਾਡੋਰ ਦੇ ਨਾਲ ਹਿੰਸਕ ਅਪਰਾਧੀਆਂ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੱਖਣ ਦੇ ਲਈ ਇੱਕ ਸਮਝੌਤੇ ਤੇ ਹਸਤਾਖਰ ਕੀਤੇ ਸਨ। Trump ਨੇ ਕਿਹਾ, ਦੇਸ਼ ਦੇ ਵਿੱਚ ਖਤਰਨਾਕ ਅਪਰਾਧੀਆਂ ਨੂੰ ਰੱਖਣਾ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਬਹੁਤ ਸਾਰੇ ਠੱਗ ਜੱਜ ਕੈਦੀਆਂ ਨੂੰ ਉਹਨਾਂ ਦੇ ਮਾਮਲਿਆਂ ਦੀ ਸੁਣਵਾਈ ਦੇ ਦੌਰਾਨ ਪੇਸ਼ ਹੋਣ ਦੇ ਲਈ ਵਾਰ-ਵਾਰ ਬੁਲਾਉਂਦੇ ਨੇ। ਇਸ ਦੇ ਨਾਲ ਹੀ ਦੇਸ਼ ਤੇ ਬੋਝ ਵੱਧਦਾ ਹੈ। Alcatraz ਨੂੰ ਅਮਰੀਕਾ ਦੀਆਂ ਸਭ ਤੋਂ ਔਖੀਆਂ ਜੇਲ੍ਹਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਜਿੱਥੇ ਸਭ ਤੋਂ ਖਤਰਨਾਕ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਇਸ ਦਾ ਨਾਂ ਰਾਕ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ ਤੇ ਇਹ ਕੈਲੀਫੋਰਨੀਆ ਅਤੇ ਸੈਨ ਫਰਾਂਸਿਸਕੋ ਖਾੜੀ ਦੇ ਵਿੱਚ ਇੱਕ ਟਾਪੂ ਉੱਤੇ ਸਥਿਤ ਹੈ। ਇਹ ਜੇਲ੍ਹ ਉੱਨੀ ਸੌ ਚੌਂਤੀ ਤੋਂ ਉੱਨੀ ਸੌ ਤਰੇਹਠ ਤੱਕ ਵਰਤੋਂ ਦੇ ਵਿੱਚ ਸੀ। ਇਸ ਨੂੰ ਉੱਚ ਲਾਗਤਾਂ ਅਤੇ ਰੱਖ ਰਖਾਅ ਦੀ ਸਮੱਸਿਆਵਾਂ ਦੇ ਕਾਰਨ ਜਿਹੜਾ ਬੰਦ ਕਰ ਦਿੱਤਾ ਗਿਆ ਸੀ ਤੇ ਇਸ ਜੇਲ੍ਹ ਦੇ ਵਿੱਚ ਇਤਾਲਵੀ ਅਮਰੀਕੀ ਮਾਫੀਆ ਡੌਨ ਅਲ ਕਪੋਨ, ਬਦਨਾਮ gangster George Machine Gun Kelly, Robert Stroud ਨੂੰ ਵੀ ਰੱਖਿਆ ਗਿਆ ਸੀ। ਤੇ ਇਸ ਜੇਲ੍ਹ ਦੇ ਵਿੱਚ ਰਹਿੰਦਿਆਂ ਸਟਰਾਊਡ ਨੇ ਪੰਛੀਆਂ ਬਾਰੇ ਆਪਣੀ ਬਹੁਤ ਮਸ਼ਹੂਰ ਕਿਤਾਬਾਂ Digest on the Disease of Bird ਵੀ ਲਿਖੀ ਸੀ ਤੇ ਇਸ ਤੋਂ ਬਾਅਦ ਉਸ ਨੂੰ ਬਰਡਮੈਨ ਆਫ Alcatraz ਦਾ ਨਾਮ ਵੀ ਦਿੱਤਾ ਗਿਆ। ਤੇ ਇੱਥੇ ਕੈਦੀਆਂ ਨੂੰ ਸਖਤ ਨਿਗਰਾਨੀ ਹੇਠ ਰੱਖਿਆ ਜਾਂਦਾ ਹੈ। ਉਹਨਾਂ ਨੂੰ ਇੱਕ ਦੂਜੇ ਦੇ ਨਾਲ ਗੱਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਬਹੁਤ ਸਾਰੇ ਕੈਦੀਆਂ ਨੂੰ ਮਹੀਨਿਆਂ ਤੱਕ ਹਨੇਰੇ ਕਮਰੇ ਦੇ ਵਿੱਚ ਇਕੱਲੇ ਰੱਖਿਆ ਜਾਂਦਾ ਹੈ। ਇਸ ਦੇ ਕਾਰਨ ਉੱਥੇ ਰਹਿ ਰਹੇ ਕੈਦੀਆਂ ਨੂੰ ਮਾਨਸਿਕ ਬਿਮਾਰੀਆਂ ਲੱਗ ਗਈਆਂ ਤੇ ਕਈਆਂ ਨੇ ਜੇਲ੍ਹ ਦੇ ਵਿੱਚ ਆਪਣੀ ਜੀਵਨ ਲੀਲਾ ਵੀ ਸਮਾਪਤ ਕਰ ਲਈ ਸੀ। ਤਾਂ ਜੇਲ੍ਹ ਤੋਂ ਭੱਜਣ ਦੀ ਸਭ ਤੋਂ ਮਸ਼ਹੂਰ ਕਹਾਣੀ ਚੌਂਹਠ ਸਾਲ ਪਹਿਲਾਂ ਵਾਪਰੀ ਸੀ। ਬਹੁਤ ਸਾਰੇ ਕੈਦੀਆਂ ਨੇ ਜੇਲ੍ਹ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਮਾਰੇ ਗਏ ਜਾਂ ਫਿਰ ਫੜੇ ਗਏ। Alcatraz ਦੇ ਤੋਂ ਸਭ ਤੋਂ ਮਸ਼ਹੂਰ ਭੱਜਣਾ ਗਿਆਰਾਂ ਜੂਨ ਉੱਨੀ ਸੌ ਬਾਹਠ ਨੂੰ ਹੋਇਆ ਸੀ। ਫਰੈਂਕ ਮੋਰਿਸ, ਜੌਨ ਐਗਲਿਨ ਅਤੇ ਕੈਲਰੈਸ ਐਗਲਿਨ ਜੇਲ੍ਹ ਤੋਂ ਭੱਜ ਗਏ ਸਨ। ਇਹਨਾਂ ਕੈਦੀਆਂ ਦੇ ਭੱਜਣ ਦੀ ਕਹਾਣੀ ਉੱਨੀ ਸੌ ਸੱਠ ਦੇ ਵਿੱਚ ਸ਼ੁਰੂ ਹੋਈ ਸੀ, ਜਦੋਂ ਫਰੈਂਕ ਮੋਰਿਸ ਨਾਮ ਦੇ ਇੱਕ ਕੈਦੀ ਨੂੰ ਜੇਲ੍ਹ ਲਿਆਂਦਾ ਗਿਆ ਸੀ। ਉਸਨੇ ਜੇਲ੍ਹ ਦੇ ਤਿੰਨ ਹੋਰ ਕੈਦੀਆਂ ਦੇ ਨਾਲ ਦੋਸਤੀ ਕੀਤੀ। ਜੌਨ ਐਗਲਿਨ, ਕੈਲਰਸ ਐਗਲਿਨ ਅਤੇ ਵੈਲਨ ਵੈਸਟ। ਦਸੰਬਰ ਉੱਨੀ ਸੌ ਇਕਾਹਠ ਦੇ ਵਿੱਚ ਇਹਨਾਂ ਚਾਰ ਚਾਰਾਂ ਨੇ ਜੇਲ੍ਹ ਤੋਂ ਭੱਜਣ ਦੀ ਯੋਜਨਾ ਬਣਾਈ। ਦਰਅਸਲ ਉਸਨੇ ਦੇਖਿਆ ਕਿ ਜੇਲ੍ਹ ਦੇ ਕਮਰੇ ਦੇ ਹਵਾਦਾਰੀ ਵਿੱਚ ਇੱਕ ਜਾਲ ਸੀ, ਜਿੱਥੋਂ ਕੋਈ ਬਾਹਰ ਜਾ ਸਕਦਾ ਸੀ। ਇਹ ਜੇਲ੍ਹ ਇੱਕ ਟਾਪੂ ਤੇ ਬਣਾਈ ਗਈ ਸੀ। ਜ਼ਿਆਦਾ ਨਮੀ ਦੇ ਕਾਰਨ ਸੀਮੈਂਟ ਕਮਜ਼ੋਰ ਹੋ ਜਾਵੇਗਾ, ਜਿਸ ਦੇ ਕਾਰਨ ਜਾਲ ਨੂੰ ਆਸਾਨੀ ਦੇ ਨਾਲ ਜਿਹੜਾ ਹਟਾਇਆ ਜਾ ਸਕਦਾ ਹੈ। ਤਾਂ ਹੁਣ ਦੱਸ ਦਈਏ ਕਿ ਖਤਰਨਾਕ ਜਿਹੜੇ ਗੈਂਗਸਟਰ ਹੋਣਗੇ, ਖਤਰਨਾਕ ਜੋ ਵਿਅਕਤੀ ਹੋਣਗੇ ਜਾਂ ਫਿਰ ਗੈਰ ਕਾਨੂੰਨੀ ਪ੍ਰਵਾਸੀ ਹੋਣਗੇ, ਉਹਨਾਂ ਨੂੰ ਇਸ ਜੇਲ੍ਹ ਦੇ ਵਿੱਚ ਰੱਖਣ ਦੇ ਲਈ ਜਿਹੜਾ ਕਿ donald Trump ਦੇ ਵੱਲੋਂ ਤਾਲੇ ਖੋਲ੍ਹਣ ਦੇ ਹੁਕਮ ਦਿੱਤੇ ਗਏ ਨੇ। ਬਾਹਠ ਸਾਲਾਂ ਬਾਅਦ ਕਿਹਾ ਜਾ ਰਿਹਾ ਹੈ ਕਿ ਜੇਲ੍ਹ ਫਿਰ ਤੋਂ ਸ਼ੁਰੂ ਹੋਵੇਗੀ।